ਅੰਮ੍ਰਿਤ ਇਸੇ ਇਲਾਕੇ ਦਾ, ਇਸੇ ਖਿੱਤੇ ਦਾ, ਇਸੇ ਰਹਿਤਲ ਦਾ ਨੌਜਵਾਨ ਹੈ ਜਿਹੜਾ ਜਿਹਦੀ ਬੰਦਿਆਈ ਨੂੰ ਅਸੀਂ ਅਕਸਰ ਕਲਾਸਾਂ ਦੇ ਵਿੱਚ, ਅਕਸਰ ਚਾਰ ਜਣਿਆਂ ਦੇ ਵਿੱਚ ਸੈਲੀਬ੍ਰੇਟ ਕਰਦੇ ਹਾਂ ਕਿ ਜਿਹਨੇ ਅਧਿਆਪਨ ਨੂੰ ਜਿਉਂਦਾ ਰੱਖਿਆ ਹੋਇਆ। ਅਧਿਆਪਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਕਲਾਸਰੂਮ ਦੇ ਵਿੱਚ ਜਾ ਕੇ ਚਾਲੀ ਮਿੰਟਾਂ ਦਾ ਲੈਕਚਰ ਵਿਦਿਆਰਥੀਆਂ ਦੇ ਉੱਤੇ ਝਾੜ ਦਈਏ ਤੇ ਆਪਣੀ ਗੱਲ ਕਹਿ ਕੇ ਵਾਪਸ ਆ ਜਾਈਏ। ਅਧਿਆਪਨ ਦਾ ਕੰਮ ਹੋਰ ਕੁਛ ਹੁੰਦਾ ਹੈ। ਜਿਹੜਾ ਹੋਰ ਕੁਛ ਹੁੰਦਾ ਹੈ, ਉਹ ਅੰਮ੍ਰਿਤ ਵਰਗੇ ਲੋਕਾਂ ਨੇ ਬਚਾਇਆ ਹੋਇਆ। ਅੰਮ੍ਰਿਤ ਨੂੰ ਮੈਂ ਗਗਨ ਦੇ ਕਰਕੇ ਜਾਣਦਾ। ਅੰਮ੍ਰਿਤ ਤਾਂ ਵੈਸੇ ਇੱਕ ਅਧਿਆਪਕ ਹੈ, ਅਸੀਂ ਸਾਰੇ ਅਧਿਆਪਕ ਹੈ, ਪਰ ਅੰਮ੍ਰਿਤ ਇਹਨਾਂ ਸਮਿਆਂ ਦੇ ਵਿੱਚ ਪੂਰੇ ਸੋਸ਼ਲ ਮੀਡੀਆ ਦੇ ਉੱਤੇ, ਪੂਰੀ ਜਾਂ ਕਲਾਸਾਂ ਦੇ ਵਿੱਚ ਅਸੀਂ ਜੋ ਸੈਲੀਬ੍ਰੇਟ ਕਰਨਾ ਕਿਸੇ ਬੰਦੇ ਨੂੰ, ਘੱਟੋ ਘੱਟ ਅਸੀਂ ਜੋ ਗੱਲਾਂ ਕਰਦੇ ਤਾਂ ਅੰਮ੍ਰਿਤ ਦੀਆਂ ਗੱਲਾਂ ਕਰਦੇ ਹਾਂ। ਅੰਮ੍ਰਿਤ ਲਈ ਮੇਰਾ ਸਵਾਲ ਹੈ ਕਿ ਇਸ ਸਮੇਂ ਤੁਸੀਂ ਬੰਦਿਆਈ, ਖਾਸ ਕਰਕੇ ਸਾਡੇ ਵਰਗੇ ਬੰਦੇ ਵੀ ਤੁਹਾਡੀ ਬੰਦਿਆਈ ਨੂੰ ਸੈਲੀਬ੍ਰੇਟ ਕਰ ਰਹੇ ਹੈ, ਤੁਸੀਂ ਗਗਨ ਵਰਗੇ ਜਵਾਕਾਂ ਨੂੰ ਨਵੇਂ ਰਾਹ ਦਿੱਤੇ ਹੈ, ਉਸ ਤਰ੍ਹਾਂ ਦੇ ਐਕਸਪੀਰੀਅੰਸ ਸਾਡੇ ਨਾਲ ਸਾਂਝੇ ਕਰੋ ਕਿ ਅਧਿਆਪਨ ਦੇ ਕਿੱਤੇ ਦੇ ਵਿੱਚ ਇੱਕ ਅਧਿਆਪਕ ਖਾਸ ਕਰਕੇ ਗਗਨ ਵਰਗੇ ਜਵਾਕਾਂ ਲਈ ਕੀ ਕੁਛ ਕਰ ਸਕਦਾ।
ਸਭ ਤੋਂ ਪਹਿਲਾਂ ਤਾਂ ਬਹੁਤ ਸ਼ੁਕਰੀਆ ਸ਼ਹੀਦ ਭਗਤ ਸਿੰਘ ਕਲਾ ਮੰਚ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਸਾਡੇ ਵਰਗੇ ਨਿਮਾਣਿਆਂ ਨੂੰ ਇਹ ਮਾਣ ਬਖਸ਼ਿਆ। ਅਧਿਆਪਕ ਹੋਣਾ ਨਾ ਮਾਂ ਹੋਣਾ ਹੁੰਦਾ ਹੈ। ਮੈਂ ਡਾਕਟਰ ਕੁਲਦੀਪ ਦੀਪ ਦੀ ਫੇਸਬੁੱਕ 'ਤੇ ਪੜ੍ਹਿਆ ਸੀ, ਮਹਿਸੂਸ ਕੀਤਾ। ਸਾਰੇ ਅਧਿਆਪਕ ਆਪਾਂ ਬਾਖੂਬੀ ਜਾਣਦੇ ਹਾਂ ਕਿ ਅਧਿਆਪਨ ਕੀ ਹੁੰਦਾ, ਪਰ ਜਿਹੜੇ ਦਿਵਿਆਂਗ ਬੱਚੇ ਹੁੰਦੇ ਆ, ਖਾਸ ਕਰਕੇ ਨੌ ਤਰ੍ਹਾਂ ਦੀਆਂ ਜਿਹੜੀ ਦਿਵਿਆਂਗਤਾ ਪਾਈ ਜਾਂਦੀ ਹੈ, ਤੇ ਉਹਨਾਂ ਮੈਨੂੰ ਮੈਨੂੰ ਇਹ ਲੱਗਦਾ ਹੁੰਦਾ ਸਭ ਤੋਂ ਪਹਿਲਾਂ ਕਿ ਅਕਸਰ ਅਸੀਂ ਜਾਂ ਸਾਡਾ ਸਮਾਜ ਉਹਨਾਂ ਨੂੰ ਊਣੇ ਅਧੂਰੇ ਕਹਿ ਕੇ ਛੱਡ ਦਿੰਦਾ ਹੈ, ਜਦੋਂ ਕਿ ਕੁਦਰਤ ਨੇ ਉਹਨਾਂ ਨੂੰ ਬਰਾਬਰ ਦੀ ਧਰਤੀ, ਬਰਾਬਰ ਦਾ ਸਥਾਨ ਦਿੱਤਾ ਹੈ ਇਸ ਕੁਦਰਤ ਨੇ। ਤੇ ਹੱਕ ਅਸੀਂ ਸਾਬਤ ਸੂਰਤ ਬੰਦੇ ਉਹਨਾਂ ਦੇ ਰੱਖਦੇ ਹਾਂ ਕਿ ਇਸ ਧਰਤੀ ਦੇ ਉੱਪਰ, ਇਸ ਕਾਇਨਾਤ ਦੇ ਵਿੱਚ ਹੱਕ ਸਿਰਫ ਸਾਡਾ, ਉਹਨਾਂ ਦਾ ਨਹੀਂ ਹੈਗਾ। ਗਗਨ ਮੇਰੀ ਜ਼ਿੰਦਗੀ ਦੇ ਵਿੱਚ ਆਉਣਾ, ਉਹਦੀ ਇੱਕ ਨਿੱਕੀ ਜਿਹੀ ਗੱਲ ਨੇ ਮੈਨੂੰ ਸਟਕ ਕੀਤਾ ਸੀ, ਜਿੱਥੋਂ ਬਾਅਦ ਮੇਰੀ ਵੀ ਸੋਚ ਪਹਿਲਾਂ ਆ ਇਸ ਤਰ੍ਹਾਂ ਹੀ ਸੀਗੀ ਕਿ ਨਹੀਂ, ਇਹ ਬੱਚੇ ਨੂੰ ਆਪਾਂ ਨਹੀਂ ਪੜ੍ਹਾਉਣਾ ਹੁੰਦਾ ਜਾਂ ਇਹ ਬੱਚੇ ਨਹੀਂ ਕੁਛ ਕਰ ਸਕਦੇ ਜ਼ਿੰਦਗੀ ਦੇ ਵਿੱਚ। ਤਾਂ ਉਹ ਪਹਿਲੀ ਵਾਰੀ ਮੇਰੀ ਮੇਰੇ ਕੋਲ ਅਕਸਰ ਆਉਂਦਾ ਜਾਂਦਾ ਸੀ। ਮੇਰਾ ਇੱਕ ਸੁਭਾਅ ਹੈ ਕਿ ਮੈਂ ਬੱਚਿਆਂ ਨੂੰ ਆਉਂਦਾ ਜਾਂਦਾ ਹੈਲੋ ਹਾਈ ਕਰਦਾ ਰਹਿੰਦਾ। ਤਾਂ ਉਹ ਮੇਰੇ ਕੋਲ ਦੀ ਲੰਘ ਕੇ ਜਾਂਦਾ ਸੀ। ਇੱਕ ਦਿਨ ਮੈਂ ਸਾਡੇ ਟੂਰ ਜਾਣਾ ਸੀਗਾ ਸਾਡੇ ਸਕੂਲ ਦਾ, ਤਾਂ ਅਸੀਂ ਅਨਾਉਂਸਮੈਂਟ ਕੀਤੀ ਕਿ ਟੂਰ ਜਾਏਗਾ, ਸਾਰੇ ਬੱਚੇ ਜਿਹੜੇ ਜਾਣਾ ਚਾਹੁੰਦੇ ਨੇ ਉਹ ਆਪਣੇ ਆਪਣੇ ਘਰੇ ਇੱਕ ਵਾਰੀ ਪੁੱਛ ਲਿਓ ਅਤੇ ਸਾਡੇ ਨਾਲ ਚੱਲਿਓ। ਤਾਂ ਉਹ ਬੱਚਾ ਮਤਲਬ ਮੇਰੇ ਕੋਲ ਆਇਆ ਕਿ ਸਰ ਵੀ ਮੈਂ ਵੀ ਜਾ ਸਕਦਾ? ਮੈਂ ਉਹਨੂੰ ਕਿਹਾ ਵੀ ਨਹੀਂ ਬੇਟੇ, ਤੂੰ ਨਹੀਂ ਜਾਏਗਾ। ਮੇਰੇ ਦਿਮਾਗ 'ਚ ਇਹ ਵੀ ਸੀਗਾ, ਮੇਰੇ ਦਿਮਾਗ 'ਚ ਇਹ ਸੀਗਾ ਕਿ ਇਹਦੀਆਂ ਫਿਜ਼ੀਕਲੀ ਪ੍ਰੋਬਲਮਾਂ ਨੇ, ਇਹ ਔਖਾ ਹੋਏਗਾ।
ਤਾਂ ਉਸ ਬੱਚੇ ਨੇ ਮੈਨੂੰ ਸਟਕ ਕੀਤਾ ਕਿ ਸਰ, ਮੈਂ ਇਸ ਕਰਕੇ ਨਹੀਂ ਜਾ ਸਕਦਾ ਕਿ ਮੈਂ ਤੁਰ ਨਹੀਂ ਸਕਦਾ ਤੇ ਮੈਨੂੰ ਦਿਖਦਾ ਪੰਜ ਪਰਸੈਂਟ। ਮਤਲਬ ਮੇਰੀ ਇਸ ਇਸ ਘਟਨਾ ਨੇ ਮੈਨੂੰ ਬਹੁਤ ਸਟਕ ਕੀਤਾ। ਤਾਂ ਉਸ ਤੋਂ ਬਾਅਦ ਮੈਂ ਉਹਨੂੰ ਕਿਹਾ ਵੀ ਬੇਟੇ, ਤੂੰ ਜਾਏਗਾ ਸਾਡੇ ਨਾਲ। ਤੇ ਉਹ ਸਾਡੇ ਨਾਲ ਟੂਰ ਤੇ ਗਿਆ ਬੱਚਾ ਨਿੱਕਾ, ਤੇ ਮੈਨੂੰ ਲੱਗਦਾ ਕਿ ਜਿੰਨਾ ਟੂਰ ਦਾ ਮਜ਼ਾ ਉਹਨੇ ਲਿਆ, ਜਿੰਨੀ ਉਹਨੇ ਸੈਲੀਬ੍ਰੇਟ ਉਸ ਟੂਰ ਨੂੰ ਕੀਤਾ, ਮੇਰੀ ਜ਼ਿੰਦਗੀ ਦਾ ਉਹ ਪਲ ਹੈ ਜਿਹੜਾ ਸਭ ਤੋਂ ਖੂਬਸੂਰਤ ਪਲ ਸੀ। ਮੈਨੂੰ ਮਤਲਬ ਅਹਿਸਾਸ ਹੋਇਆ ਉਸ ਬੱਚੇ ਤੋਂ ਕਿ ਇਹਨਾਂ ਦੇ ਕਿੱਡੇ ਕਿੱਡੇ ਸੁਪਨੇ ਨੇ, ਪਰ ਅਸੀਂ ਉਹਨਾਂ ਨੂੰ ਦਰਕਨਾਰ ਕਰ ਦਿੰਦੇ ਹਾਂ। ਸਾਡਾ ਸਿਸਟਮ ਉਹਨਾਂ ਨੂੰ ਕਿਤੇ ਨਾ ਕਿਤੇ ਸਾਡੇ ਤੋਂ ਦੂਰ ਕਰ ਦਿੰਦਾ ਹੈ। ਜਸ ਅਸੀਂ ਮਤਲਬ ਕਿ ਕਿਉਂਕਿ ਉਹ ਬੱਚੇ ਥੋੜ੍ਹਾ ਜ਼ਿਆਦਾ ਆਮ ਬੱਚਿਆਂ ਨਾਲੋਂ ਜ਼ਿਆਦਾ ਅਟੈਂਸ਼ਨ ਭਾਲਦੇ ਹੁੰਦੇ ਨੇ, ਜ਼ਿਆਦਾ ਮੋਟੀਵੇਸ਼ਨ ਭਾਲਦੇ ਹੁੰਦੇ ਨੇ, ਪਰ ਉਹਨਾਂ ਦੇ ਵਿੱਚ ਜਿਹੜੀ ਯੂਨੀਕਨੈਸ ਹੁੰਦੀ ਹੈ, ਉਹ ਬਹੁਤ ਜ਼ਿਆਦਾ ਆਈ ਹੁੰਦੀ ਹੈ। ਤਾਂ ਇਸੇ ਇਸੇ ਮਤਲਬ ਇਹ ਇੱਕ ਸਟਰਕਚਰ ਦੀ ਘਟਨਾ ਸੀ ਜਿਹੜੀ ਮੈਨੂੰ ਤੇ ਗਗਨ ਨੂੰ ਜੋੜਿਆ, ਜਿਹਦੇ ਕਰਕੇ ਅੱਜ ਉਹ ਬੱਚਾ ਪੂਰੀ ਦੁਨੀਆ ਦੇ ਵਿੱਚ ਫੇਮਸ ਹੈ ਤੇ ਉਹਦੇ ਅੰਦਰ ਇੰਨੀ ਐਨਰਜੀ ਹੈ, ਕਈ ਵਾਰੀ ਤਾਂ ਮਤਲਬ ਇੰਨਾ ਹੈਰਾਨ ਕਰਦੀ ਹੈ ਕਿ ਅਸੀਂ ਆਪ ਮੈਂ ਕਦੇ ਅੰਦਾਜ਼ਾ ਵੀ ਲਗਾ ਸਕਦਾ ਕਿ ਉਹ ਬੱਚਾ ਇਹ ਵੀ ਕੁਛ ਕਰ ਸਕਦਾ ਸੀਗਾ। ਤੇ ਅੱਜ ਉਹ ਬਹੁਤ ਵੱਡੀਆਂ ਵੱਡੀਆਂ ਸਟੇਜਾਂ ਦੇ ਉੱਪਰ ਬਹੁਤ ਕੁਛ ਕਰ ਰਿਹਾ ਹੈ। Thank you.
ਸ਼ੁਕਰੀਆ, ਮਿਹਰਬਾਨੀ। ਇਹ ਅੰਮ੍ਰਿਤ ਵਰਗੇ ਲੋਕ ਨੇ ਜਿਨ੍ਹਾਂ ਕਰਕੇ ਚਿੰਤਨ ਦੇ ਵਿੱਚ ਡਿਸੇਬਲ ਸਟੱਡੀ ਦਾ ਕਨਸੈਪਟ ਵੀ ਆਇਆ ਹੈ। ਇਸ ਸਮੇਂ ਪੰਜਾਬ ਦੇ ਵਿੱਚ ਜੋਗਾ ਜੀ ਬੈਠੇ, ਉਹਨਾਂ ਦੀ ਕਹਾਣੀ ਦਾ ਇੱਕ ਪਾਤਰ ਇਸ ਤਰ੍ਹਾਂ ਦਾ ਹੈ, ਜਾਂ ਡਾਕਟਰ ਦੀਪ ਦੇ ਨਾਟਕਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ, ਔਲਖ ਸਾਹਿਬ ਦੇ ਨਾਟਕਾਂ ਦੇ ਵਿੱਚ ਇਸ ਤਰ੍ਹਾਂ ਦੇ ਪਾਤਰ ਆਏ। ਪਾਤਰ ਸਾਹਿਬ ਦਾ ਸ਼ੇਅਰ ਹੈ ਕਿ ਤੂੰ ਕਾਲੇ ਚਸ਼ਮੇ ਨਾ ਲਾਹੀ ਤੇ ਮੇਰੀ ਰੀਝ ਰਹੀ, ਮੈਂ ਤੇਰੇ ਨੈਣ ਤਾਂ ਕੀ ਨੈਣਾਂ ਦੇ ਖਾਬ ਤੱਕ ਦੇਖਾਂ। ਮੈਨੂੰ ਲੱਗਦਾ ਹੈ ਕਿ ਅੰਮ੍ਰਿਤ ਨੇ ਭਾਵੇਂ ਉਹ ਨਹੀਂ ਲਾਏ, ਪਰ ਉਹਦੀਆਂ ਐਨਕਾਂ ਦਾ ਰੰਗ ਚਿੱਟਾ ਹੋ ਗਿਆ ਇੱਥੇ ਬੈਠੇ ਬੈਠੇ। ਇਹਦਾ ਖਾਬ ਕੀ ਹੈ, ਸਾਨੂੰ ਇੱਕ ਕੋਈ ਛੋਟੀ ਜਿਹੀ ਗੱਲ ਨਾਲ ਇੱਕੋ ਮਿੰਟ ਦੇ ਵਿੱਚ ਇਹਨੇ ਦੱਸਿਆ। ਮੈਨੂੰ ਲੱਗਦਾ ਕਿ ਆਪਣੇ ਆਪ 'ਤੇ ਮਾਣ ਹੋਣ ਵਾਲੀ ਗੱਲ ਹੈ। ਜਦੋਂ ਕਿਸੇ ਸਮੇਂ ਹੁਸ਼ਿਆਰਪੁਰ ਦਾ ਕਹਾਣੀਕਾਰ ਅਧਿਆਪਨ ਬਾਰੇ ਕੋਈ ਕਹਾਣੀ ਲਿਖਦਾ, ਉਹ ਸਾਡਾ ਬਹੁਤ ਪਿਆਰਾ ਮਿੱਤਰ ਹੈ ਤੇ ਉਹਦੀ ਕਹਾਣੀ ਵੀ ਬਹੁਤ ਕਮਾਲ ਦੀ ਹੈ, ਪਰ ਅਧਿਆਪਨ ਦਾ ਦੂਸਰਾ ਪੱਖ ਅੰਮ੍ਰਿਤ ਵਰਗੇ ਬੰਦੇ ਵੀ ਨੇ ਜਿਹੜੇ ਉਸ ਨੂੰ ਜਿਉਂਦਾ ਜਿਨ੍ਹਾਂ ਨੇ ਰੱਖਿਆ ਹੋਇਆ। ਇਸ ਗੱਲ ਲਈ ਮੈਨੂੰ ਲੱਗਦਾ ਜ਼ੋਰਦਾਰ ਤਾੜੀਆਂ ਸਾਨੂੰ ਇਸ ਕਰਕੇ ਲਾਉਣੀਆਂ ਚਾਹੀਦੀਆਂ ਨੇ ਕਿ ਉਸ ਬੱਚੇ ਕਰਕੇ ਮੇਰੇ ਵਰਗੇ ਸਧਾਰਨ ਬੰਦੇ ਜਦੋਂ ਚੰਡੀਗੜ੍ਹ ਨੂੰ ਜਾਂਦੇ ਨੇ ਤਾਂ ਉਹ ਫਤਿਹਗੜ੍ਹ ਸਾਹਿਬ ਵੀ ਨਹੀਂ ਜਾਂਦੇ ਨੇ ਤੇ ਸਕੂਲ ਨੂੰ ਕੋਲ ਦੀ ਲੰਘਦੇ ਨੇ, ਸਿਜਦਾ ਕਰਦੇ ਨੇ ਕਈ ਵਾਰੀ ਉਹਨੂੰ। ਅੰਮ੍ਰਿਤ ਨੂੰ ਸੱਚੀ ਗੱਲ ਇਹ ਹੈ ਕਿ ਮੈਂ ਇਸ ਕਰਕੇ ਮਿਲਣ ਲੱਗ ਗਿਆ ਕਿ ਇਹਨੇ ਗਗਨ ਨੂੰ ਜਿਉਂਦਾ ਰੱਖਿਆ ਹੋਇਆ, ਤੇ ਮੈਂ ਦੋ ਤਿੰਨ ਵਾਰੀ ਇਹਦੇ ਸਕੂਲ 'ਚ ਵੀ ਇਸ ਕਰਕੇ ਗਿਆ, ਬਿਨਾਂ ਇਹਨੂੰ ਦੱਸੇ, ਬਿਨਾਂ ਇਹਨੂੰ ਪੁੱਛੇ, ਕਿ ਮੇਰੀ ਇੱਛਾ ਰਹਿੰਦੀ ਹੈ ਕਿ ਉਸ ਤਰ੍ਹਾਂ ਦੇ ਜਵਾਕਾਂ ਨੂੰ ਮਿਲਿਆ ਜਾਵੇ, ਤੇ ਮੈਂ ਸਦੀ ਉਸ ਤਰ੍ਹਾਂ ਦੇ ਜਵਾਕਾਂ ਨੂੰ ਲੱਭਣ ਦੀ ਕੋਸ਼ਿਸ਼ ਕਰਦਾ। ਮੈਂ ਇਸ ਤਰ੍ਹਾਂ ਦੇ ਅਧਿਆਪਕਾਂ ਦੀ ਸਾਨੂੰ ਬਹੁਤ ਜ਼ਰੂਰਤ ਹੈ।